ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh T V Punjab ਦਾ ਪ੍ਰੋਗਰਾਮ ਖਬਰ ਤੇ ਝਾਤ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਜਿੱਥੇ ਮੀਡੀਆ ਦੇ ਵਿੱਚ ਜੋ ਪਹਿਲਗਾਮ ਹਮਲੇ ਨੂੰ ਲੈ ਕੇ ਅੱਜ ਚਰਚਾ ਹੈ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਵੱਡੇ ਫੈਸਲੇ ਲਏ ਗਏ ਨੇ। ਜਿੱਥੇ ਸਿੰਧੂ ਜਲ ਸਮਝੌਤੇ ਨੂੰ ਭਾਰਤ ਨੇ ਰੋਕਿਆ, ਉੱਥੇ ਹੀ ਅੜਤਾਲੀ ਘੰਟਿਆਂ 'ਚ ਪਾਕਿਸਤਾਨ ਨਾਗਰਿਕਾਂ ਨੂੰ ਭਾਰਤ ਛੱਡਣ ਦੇ ਵੀ ਉਹਨਾਂ ਦੇ ਵੱਲੋਂ ਚੇਤਾਵਨੀ ਜਾਂ ਫਿਰ ਕਹਿ ਲਈਏ ਹੁਕਮ ਦਿੱਤੇ ਗਏ ਨੇ। ਇਸ ਬਾਬਤ ਗੱਲਬਾਤ ਕਰਾਂਗੇ ਕਿ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਲਗਾਤਾਰ ਕੁਝ ਥਾਵਾਂ ਦੇ ਉੱਤੇ ਧਮਾਕੇ ਹੋ ਰਹੇ ਸੀ ਜਾਂ ਫਿਰ ਸੁਰੱਖਿਆ ਦੇ ਮਸਲੇ ਨੂੰ ਲੈ ਕੇ ਵੱਡੇ ਸਵਾਲ ਉੱਠ ਰਹੇ ਸੀ। ਇਸ ਬਾਬਤ ਗੱਲਬਾਤ ਕਰਨ ਦੇ ਲਈ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਚੀਲਾ ਸਾਹਿਬ, ਸਵਾਗਤ ਹੈ ਜੀ Puadh T V Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਵੱਲੋਂ ਪਹਿਲਗਾਮ ਦੇ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਪੰਜ ਵੱਡੇ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਪਾਕਿਸਤਾਨ ਨਾਗਰਿਕਾਂ ਨੂੰ ਵੀ ਅੜਤਾਲੀ ਘੰਟਿਆਂ ਦੇ ਵਿੱਚ ਵਾਪਸ ਪਰਤਣ ਦੇ ਲਈ ਆਖਿਆ ਗਿਆ, ਉੱਥੇ ਹੀ ਜੇਕਰ ਦੇਖਿਆ ਜਾਵੇ ਤਾਂ ਸਿੰਧੂ ਜਲ ਜਿਹੜਾ ਸਮਝੌਤਾ ਸੀ ਉਸ ਨੂੰ ਲੈ ਕੇ ਵੀ ਜਿਹੜੀ ਅਪਡੇਟ ਹੁਣ ਕੀ ਕੁਝ ਸਾਹਮਣੇ ਹੈ ਜੀ ਹੁਣ?
ਮਨਦੀਪ ਜੀ, ਜਿਹੜੀ ਪਹਿਲਗਾਮ ਵਾਲੀ ਘਟਨਾ ਹੈ, ਉਹਨੇ ਹਰ ਦੁਨੀਆ ਭਰ ਵਿੱਚ ਵਸਦੇ ਹਰ ਵਸਨੀਕ ਦਾ, ਭਾਵੇਂ ਕਿਤੇ ਵੀ ਵਸ ਰਿਹਾ, ਜਿਹਨੇ ਖਬਰ ਪੜ੍ਹੀ ਹੈ, ਸੁਣੀ ਹੈ ਜਾਂ ਟੈਲੀਵਿਜ਼ਨਾਂ ਰਾਹੀਂ ਦੇਖੀ ਹੈ, ਉਸ ਘਟਨਾ ਨੇ ਦਿਲ ਦੁਖਾਇਆ ਹੈ।
ਜੀ। ਜੀ। ਹੂੰ।
ਇੰਨੇ ਨਿਰਦਈ ਢੰਗ ਨਾਲ ਜਿਵੇਂ ਅੱਤਵਾਦੀਆਂ ਨੇ ਸੈਲਾਨੀਆਂ ਤੇ ਗੋਲੀਆਂ ਵਰ੍ਹਾਈਆਂ, ਕਿਸੇ ਦੀ ਨਵ ਵਿਆਹਤਾ ਪਤਨੀ ਦੇ ਸਾਹਮਣੇ ਉਸਦੇ ਪਤੀ ਨੂੰ ਮਾਰ ਦਿੱਤਾ ਗਿਆ, ਕਿਸੇ ਧੀ ਦੇ ਸਾਹਮਣੇ ਉਸਦੇ ਪਿਓ ਦੇ ਗੋਲੀਆਂ ਮਾਰੀਆਂ ਗਈਆਂ, ਉਸਦੇ ਚਾਚੇ ਦੇ ਗੋਲੀਆਂ ਮਾਰੀਆਂ ਗਈਆਂ।
ਜੀ। ਜੀ।
ਕਿਸੇ ਨੂੰ ਕਿਹਾ ਗਿਆ ਤੁਸੀਂ ਆਇਤਾਂ ਪੜ੍ਹ ਕੇ ਸੁਣਾਓ, ਜੇ ਨਹੀਂ ਸੁਣਾਉਂਦੇ ਤਾਂ ਗੋਲੀ। ਇਹ ਬਹੁਤ ਅਣ
ਚੀਲਾ ਸਾਹਿਬ, ਜੇਕਰ ਦੇਖਿਆ ਜਾਵੇ ਤਾਂ ਛੇ ਪਤਨੀਆਂ ਦੇ ਸਾਹਮਣੇ ਉਹਨਾਂ ਦੇ ਪਤੀ ਮਾਰ ਦਿੱਤੇ ਗਏ, ਛੇ ਪਤਨੀਆਂ ਦੇ।
ਜੀ ਮੈਂ ਕਹਿ ਰਿਹਾ ਜੀ ਬਿਲਕੁਲ, ਪਤਨੀਆਂ ਦੇ ਸਾਹਮਣੇ ਪਤੀ ਹੀ ਨਹੀਂ ਮਾਰੇ ਗਏ, ਇੱਕ ਧੀ ਦੇ ਸਾਹਮਣੇ ਉਸਦਾ ਪਿਓ ਤੇ ਚਾਚਾ ਵੀ ਮਾਰੇ ਗਏ ਜਿਹੜੇ ਗੁਜਰਾਤ ਤੋਂ ਆਏ।
ਜੀ। ਜੀ। ਹੂੰ, ਬਿਲ ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਅਣਮਨੁੱਖੀ ਵਰਤਾਰਾ ਸੀ। ਇੰਨੀ ਇਸ ਘਟਨਾ ਨੂੰ ਨਿੰਦਣ ਲਈ ਪੰਜਾਬੀ ਸ਼ਬਦਾਵਲੀ ਚੋਂ ਕੋਈ ਸ਼ਬਦ ਨਹੀਂ ਲੱਭਦੇ।
ਹੂੰ।
ਇੰਨੀ ਇਸ ਨਿਰਦਈ ਪੁਣੇ ਲਈ, ਇਸ ਕਾਇਰਤਾ ਪੁਣੇ ਲਈ ਕੀ ਵੱਧ ਅਸੀਸ ਦਈਏ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉਹ ਸੈਲਾਨੀ ਜੀ, ਉਹ ਪਹਿਲਗਾਮ ਜਿਸ ਨੂੰ ਸਵਰਗ ਮੰਨਿਆ ਜਾਂਦਾ ਹੈ ਕੁਦਰਤ ਦਾ, ਤੇ ਉੱਥੇ ਉਹਨਾਂ ਨੇ ਕਿੰਨੀਆਂ ਜ਼ਿੰਦਗੀਆਂ ਨਰਕ ਵਰਗੀਆਂ ਬਣਾਤੀਆਂ।
ਜੀ।
ਉਸ ਜਿਹੜੀ ਪਹਿਲਗਾਮ ਵਰਗੀ ਇੰਨੀ ਸੁੰਦਰ ਤੇ ਰਮਣੀਕ ਥਾਂ ਹੈ, ਉਹਨੂੰ ਖੂਨ ਦੀਆਂ ਨਹਿਰਾਂ ਵਗਾ ਦੀਆਂ ਉੱਥੋਂ ਉਹਨਾਂ ਅੱਤਵਾਦੀ ਦਰਿੰਦਿਆਂ ਨੇ।
ਜੀ।
ਤੇ ਉਹਨਾਂ ਨੇ ਇੱਕ ਮਿੰਟ ਲਈ ਨਹੀਂ ਸੋਚਿਆ ਕਿ ਜੇ ਜਿਹੜੇ ਜਿਹਨਾਂ ਪਤਨੀਆਂ ਦੇ ਸਾਹਮਣੇ ਉਹਨਾਂ ਦੇ ਪਤੀ ਮਾਰੇ ਗਏ, ਨਵ ਵਿਆਹੇ ਜੋੜੇ ਸੀ, ਜੇ ਉਹਨਾਂ ਦੀ ਥਾਂ ਜਿਹੜੇ ਮਾਰਨ ਵਾਲੇ ਸੀ ਉਹਨਾਂ ਦੀਆਂ ਭੈਣਾਂ ਹੁੰਦੀਆਂ ਤੇ ਉਹਨਾਂ ਦੇ ਭਣੋਈਆਂ ਨੂੰ ਇਵੇਂ ਕੋਈ ਮਾਰਦਾ ਤਾਂ ਉਹਨਾਂ ਦੇ ਦਿਲ ਤੇ ਕੀ ਬੀਤਦੀ।
ਜੀ।
ਹੂੰ।
ਸਮਝ ਨਹੀਂ ਆਉਂਦੀ ਵੀ ਉਹਨਾਂ ਬੰਦਿਆਂ ਦਾ ਜਿਹੜੇ ਮਾਰਨ ਵਾਲੇ ਸੀ ਉਹਨਾਂ ਦਾ ਦਿਲ ਕਿਉਂ ਨਹੀਂ ਪਸੀਜਿਆ ਇਸ ਏਡੀ ਵੱਡੀ ਅਣਮਨੁੱਖੀ ਘਟਨਾ ਨੂੰ ਅੰਜਾਮ ਦਿੰਦਿਆਂ।
ਜੀ।
ਬਹੁਤ ਦੁਖਦਾਈ ਘਟਨਾ ਹੈ। ਸਾਰਾ ਭਾਰਤ ਕੀ ਭਾ ਵਿਸ਼ਵ ਪੱਧਰ ਤੇ ਜਿਹੜੀ ਇਹਦੀ ਆਲੋਚਨਾ ਹੋਈ ਹੈ, ਨਿਖੇਧੀ ਹੋਈ ਹੈ ਤੇ ਸਾਰਾ ਭਾਰਤ ਇਸ ਘਟਨਾ ਤੇ ਹੰਝੂ ਵਹਾ ਰਿਹਾ ਹੈ। ਮੈਂ ਰਾਤ ਦੇਖਿਆ ਮਨਦੀਪ ਜੀ, ਕੱਲ੍ਹ ਦੋ ਤਿੰਨ ਕੈਂਡਲ ਮਾਰਚ ਮੋਹਾਲੀ 'ਚ ਸੀ, ਆਪ ਮੁਹਾਰੇ ਲੋਕ, ਬੱਚਿਆਂ ਦੇ ਤੇ ਮਹਿਲਾਵਾਂ ਦੇ ਅੱਖਾਂ 'ਚ ਹੰਝੂ ਸਨ।
ਹੂੰ। ਜੀ। ਬਿਲਕੁਲ ਜੀ, ਬਿਲਕੁਲ।
ਇਹ ਇੰਨੀ ਇੰਨੀ ਦੁਖਦਾਈ ਢੰਗ ਨਾਲ ਇਹਨਾਂ ਇਹਨਾਂ ਜਿਹੜੇ ਦਰਿੰਦੇ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਬਹੁਤ ਮੰਦਭਾਗੀ, ਬਹੁਤ ਜਿਹੜੀ ਮਨੁੱਖਤਾ ਨੂੰ ਕਲੰਕਿਤ ਕਰਨ ਵਾਲੀ ਘਟਨਾ ਹੈ। ਜਿਨ੍ਹਾਂ ਲੋਕਾਂ ਨੇ ਜੇ ਇਹ ਲੋਕ ਜਿਹੜੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਭਾਰਤ ਦੀ ਏਕਤਾ ਤੇ ਅਖੰਡਤਾ ਲਈ ਨੂੰ ਤੋੜਨ ਲਈ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਪਤਾ ਨਹੀਂ ਇਸ ਗੱਲ ਦੀ ਕਿਉਂ ਸਮਝ ਨਹੀਂ ਕਿ ਖੂਨ ਤਾਂ ਸਾਰਿਆਂ ਦਾ ਲਾਲ ਹੁੰਦਾ ਹੈ
ਜੀ। ਬਿਲਕੁਲ ਜੀ, ਬਿਲਕੁਲ।
ਤੇ ਇੱਕੋ ਪਰਮਾਤਮਾ ਦੀ ਉਪਜ ਨੇ ਸਾਰੇ, ਇੱਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਤੁਸੀਂ ਜਿਨ੍ਹਾਂ ਲੋਕਾਂ ਨੂੰ ਆਪਣੀਆਂ ਗੋਲੀਆਂ ਦਾ ਸ਼ਿਕਾਰ ਬਣਾ ਰਹੇ ਹੋ, ਕੋਈ ਕਿਸੇ ਮਾਪਿਆਂ ਦਾ ਇਕਲੌਤਾ ਪੁੱਤ ਸੀ, ਕਿਸੇ ਬੜੇ ਬੜੇ ਬੁੱਢੇ ਹੋਏ ਬਜ਼ੁਰਗਾਂ ਦਾ ਕੋਈ ਇਕਲੌਤਾ ਸਹਾਰਾ ਸੀ, ਕਿਸੇ ਪਤਨੀ ਦਾ, ਕਿੰਨੀਆਂ ਰੀਝਾਂ ਨਾਲ ਹਨੀਮੂਨ ਮਨਾਇਆ ਮਨਾਉਣ ਆਏ ਹੋਣਗੇ ਉੱਥੇ ਉਹ, ਤੇ ਮੁੜ ਕੇ ਜਦੋਂ ਉਹ ਆਪਣੇ ਪਤੀਆਂ ਦੀਆਂ ਲਾਸ਼ਾਂ ਦੇ ਕੋਲ ਬੈਠੀਆਂ ਰੋ ਰਹੀਆਂ ਸੀ ਤਾਂ ਕੋਈ ਸ਼ਬਦ ਨਹੀਂ ਸੀ ਵੀ ਉਹਨਾਂ ਲਈ ਕੁਝ ਕਹਿ ਸਕੀਏ।
ਹੂੰ। ਹੂੰ।
ਸੋ ਇਹ ਬਹੁਤ ਮੰਦਭਾਗੀ ਘਟਨਾ ਹੈ ਤੇ ਇਹਦਾ ਜਿਹੜਾ ਜਵਾਬ ਹੈ ਬਿਲਕੁਲ ਭਾਰਤ ਨੂੰ ਕੋਈ ਢੁਕਵਾਂ ਜਵਾਬ ਦੇਣਾ ਚਾਹੀਦਾ।
ਬਿਲਕੁਲ
ਦੇਖੋ, ਇੱਕ ਬਹੁਤ ਵੱਡੀਆਂ ਖਾਮੀਆਂ ਵੀ ਇਸ ਘਟਨਾ ਨੇ ਉਜਾਗਰ ਕੀਤੀਆਂ ਨੇ। ਉਹ ਪਹਿਲਗਾਮ ਦੀ ਉਹ ਥਾਂ ਜਿੱਥੇ ਦੋ ਹਜ਼ਾਰ ਦੇ ਕਰੀਬ ਸੈਲਾਨੀ ਸਨ, ਪਰ ਸੁਰੱਖਿਆ ਦੀ ਜਿਹੜੀ ਢਿੱਲ ਹੈ ਉਹ ਸਾਹਮਣੇ ਆਈ ਹੈ ਵੀ ਸੁਰੱਖਿਆ ਨਹੀਂ ਸੀ ਪੂਰੀ ਉੱਥੇ।
ਜੀ। ਜੀ।
ਤੇ ਇਹ ਗੱਲ ਵੀ ਮੀਡੀਆ 'ਚ ਦਾ ਹਿੱਸਾ ਬਣੀ ਹੈ ਕਿ ਜਿਹੜੀ ਘਟਨਾ ਵਾਪਰਨ ਤੋਂ ਬਾਅਦ ਜਿਹੜੀਆਂ ਫੋਰਸਸ ਆਈਆਂ ਨੇ ਉਹ ਵੀ ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਬਾਅਦ ਉੱਥੇ ਪਹੁੰਚੀਆਂ ਨੇ। ਕੁਝ ਤਾਂ ਉਹ ਜਿਹੜਾ ਰਾਹ ਸੀ ਉਹ ਵੀ ਔਕੜਾਂ ਭਰਿਆ ਸੀ, ਕਿਉਂਕਿ ਉੱਥੇ ਦਾ ਜਿਹੜਾ ਵੈਸੇ ਵੀ ਪਹਾੜੀ ਖੇਤਰ ਹੈ, ਕੋਈ ਸੜਕਾਂ ਦਾ ਵੈਸੇ ਇੱਕ ਦੂਜੇ ਨਾਲ ਟੁੱਟੀਆਂ ਹੋਈਆਂ ਨੇ, ਨਹੀਂ ਜੁੜੀਆਂ ਹੋਈਆਂ। ਪਰ ਤਾਂ ਵੀ ਕੁਝ ਜਿਹੜਾ ਸੀ ਉਹਨਾਂ ਨੂੰ ਜ਼ਖਮੀਆਂ ਨੂੰ ਹਸਪਤਾਲ 'ਚ ਪਹੁੰਚਾਇਆ ਜਾ ਸਕਦਾ ਸੀ।
ਜੀ।
ਹੋਰ ਕੁਝ ਸਮਾਂ ਪਹਿਲਾਂ ਸਥਾਨਕ ਲੋਕ ਤਾਂ ਡਰ ਕੇ ਪਹਿਲਾਂ ਹੀ ਚੱਲ ਭੱਜ ਗਏ ਸੀ, ਉੱਥੋਂ ਨੇੜੇ ਵੀ ਨਹੀਂ ਆਏ ਲੋਕ, ਚੀਕ ਚਿਹਾੜਾ ਪਾਉਂਦੇ ਰਹੇ, ਮਦਦ ਲਈ ਪੁਕਾਰ ਕਰਦੇ ਰਹੇ, ਪਰ ਕੋਈ ਉਹਨਾਂ ਦੀ ਮਦਦ ਲਈ ਨਹੀਂ ਨਹੀਂ ਬੌੜਿਆ।
ਜੀ। ਹੂੰ।
ਸੋ ਕੱਲ੍ਹ ਭਾਰਤ ਸਰਕਾਰ ਨੇ ਦੇਖੋ ਜਿਹੜੀ ਘਟਨਾ ਹੈ ਇਹਦਾ ਕੁਝ ਤਾਂ ਕੁਝ ਸਰਕਾਰ ਨੂੰ ਜਵਾਬ ਤਾਂ ਦੇਣਾ ਪਊਗਾ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਾਡੇ ਗੁਆਂਢੀ ਮੁਲਕ ਹਮੇਸ਼ਾ ਭਾਰਤ ਦੀ ਜਿਹੜੀ ਏਕਤਾ ਤੇ ਅਖੰਡਤਾ ਨੂੰ ਤੋੜਨ ਲਈ ਕੁਝ ਨਾ ਕੁਝ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ।
ਜੀ।
ਤੇ ਨਿਰੰਤਰ ਕਰਦੇ ਨੇ। ਬਹੁਤ ਵਾਰੀ ਸਾਬਤ ਹੋ ਚੁੱਕਿਆ ਹੈ ਕਿ ਵਾਕਈ ਜਿਹੜੇ ਸਾਡੇ ਗੁਆਂਢੀ ਮੁਲਕ ਨੇ ਉਹਨਾਂ ਦਾ ਹੱਥ ਰਿਹਾ ਅਜਿਹੀਆਂ ਘਟਨਾਵਾਂ 'ਚ।
ਹੂੰ
ਪਹਿਲਾਂ ਵੀ ਲਗਾਤਾਰ ਅਜਿਹੀਆਂ ਘਟਨਾਵਾਂ, ਜਿਹੜੀਆਂ ਅਣਮਨੁੱਖੀ ਘਟਨਾਵਾਂ ਇਹ ਵਾਪਰਦੀਆਂ ਰਹੀਆਂ ਨੇ। ਜਿਹੜੇ ਦਹਿਸ਼ਤੀ ਹਮਲੇ ਨੇ ਉਹਨਾਂ ਦੀਆਂ ਤਾਰਾਂ ਕਿਤੇ ਨਾ ਕਿਤੇ ਜੁੜਦੀਆਂ ਰਹੀਆਂ ਨੇ ਸਾਡੇ ਗੁਆਂਢੀ ਦੇਸ਼ਾਂ ਨਾਲ।
ਹੂੰ
ਸੋ ਇਸੇ ਕਰਕੇ ਹੁਣ ਜਿਹੜਾ ਪਹਿਲਗਾਮ ਹਮਲਾ ਹੋਇਆ ਹੈ ਉਸ ਤੋਂ ਬਾਅਦ ਤੇ ਖਾਸ ਕਰਕੇ ਫਿਰ ਜਿਹੜੀ ਦਹਿਸ਼ਤਗਰਦ ਨੇ ਉਹਨਾਂ ਨੇ ਜਿਸ ਤਰ੍ਹਾਂ ਦੀ ਉੱਥੇ ਭਾਸ਼ਾ ਵਰਤੀ, ਜਿਵੇਂ ਪ੍ਰਧਾਨ ਮੰਤਰੀ ਦੇ ਵਿਰੁੱਧ ਬੋਲੇ ਉਹ ਤੇ ਹੋਰ ਬਹੁਤ ਕੁਝ ਕਿਹਾ, ਉਹਨੂੰ ਦੇਖਦਿਆਂ ਲੱਗਦਾ ਹੈ ਕਿ ਇਸ ਘਟਨਾ ਦੇ ਪਿੱਛੇ ਕਿਤੇ ਨਾ ਕਿਤੇ ਇਸ ਦੀਆਂ ਤਾਰਾਂ ਦੂਜੇ ਦੇਸ਼ ਨਾਲ ਜੁੜੀਆਂ ਹੋਈਆਂ ਨੇ।
ਜੀ।
ਤੇ ਇਸੇ ਕਰਕੇ ਫਿਰ ਕੱਲ੍ਹ ਜਿਹੜੀ ਉੱਚ ਪੱਧਰੀ ਮੀਟਿੰਗ ਹੋਈ ਨਰਿੰਦਰ ਮੋਦੀ ਦੀ ਅਗਵਾਈ 'ਚ, ਤੇ ਉਹਨਾਂ ਨੇ ਜਿਹੜੇ ਚਾਰ ਪੰਜ ਅਹਿਮ ਫੈਸਲੇ ਲਏ ਨੇ, ਇਹ ਫੈਸਲੇ ਮੈਨੂੰ ਲੱਗਦਾ ਕਿ ਪਾਕਿਸਤਾਨ ਦੀ ਤਾਂ ਲੱਕ ਤੋੜਨ ਵਾਲੇ ਨੇ ਮਨਦੀਪ ਜੀ ਕਿਸਮ।
ਜੀ
ਇਹ ਠੀਕ ਹੈ ਕਿ ਇਹਨਾਂ ਫੈਸਲੇ ਨਾਲ ਪੰਜਾਬ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਹੈ।
ਹੂੰ
ਦੇਖੋ, ਜਦੋਂ ਅਟਾਰੀ ਦਾ ਵਾਹਗਾ ਬਾਰਡਰ ਬੰਦ ਹੁੰਦਾ ਹੈ ਤਾਂ ਪੰਜਾਬ ਦਾ ਸਿੱਧਾ ਸਿੱਧਾ ਜਿਹੜਾ ਪ੍ਰਭਾਵਿਤ ਹੋਣਾ ਕੁਦਰਤੀ ਹੈ।
ਜੀ
ਜੇ ਹੋਰ ਨਹੀਂ ਤਾਂ ਕਿੰਨੇ ਹਜ਼ਾਰਾਂ ਸੈਲਾਨੀ ਹੀ ਉੱਥੇ ਦੋਵੇਂ ਦੇਸ਼ਾਂ ਦੀ ਜਿਹੜੀ ਹੁੰਦੀ ਹੈ ਜਿਹੜੀ ਕੀ ਕਹਿੰਦੇ ਨੇ ਉਹਨੂੰ, ਰਾਤ ਨੂੰ ਸ਼ਾਮ ਨੂੰ ਝੰਡਾ ਉਤਾਰਨ ਦੀ ਰਸਮ ਹੁੰਦੀ ਹੈ, ਉਹਨੂੰ ਦੇਖਣ ਜਾਂਦੇ ਨੇ। ਹੋ ਸਕਦਾ ਹੁਣ ਉਹ ਵੀ ਬੰਦ ਹੋ ਜਾਵੇ, ਕਿਉਂਕਿ ਜਦੋਂ ਚੈੱਕ ਪੋਸਟ ਹੀ ਬੰਦ ਹੋ ਗਈ ਤੇ ਫਿਰ ਉਹਦਾ ਬੰਦ ਹੋਣਾ ਵੀ ਕੁਦਰਤੀ ਹੈ।
ਜੀ ਹੂੰ ਜੀ।
ਇਸੇ ਤਰ੍ਹਾਂ ਫਿਰ ਜਿਹੜਾ ਲਾਂਘਾ ਸੀ ਉਹ ਕਹਿੰਦੇ ਬੰਦ ਕਰਤਿਆ, ਇਹ ਵਪਾਰ ਇੱਥੋਂ ਹੁਣ ਕੋਈ ਨਹੀਂ ਹੋਊਗਾ। ਵੈਸੇ ਪਹਿਲਾਂ ਵੀ ਗੁਜਰਾਤ ਦੀ ਬੰਦਰਗਾਹ ਰਾਹੀਂ ਹੋ ਕੇ ਜਾਂਦਾ ਸੀ, ਪਰ ਹੁਣ ਬਿਲਕੁਲ ਬੰਦ ਕਰਤਾ ਹੈ।
ਜੀ
ਤੇ ਜਿਹੜੇ ਪਾਕਿਸਤਾਨੀ ਨਾਗਰਿਕ ਨੇ ਉਹਨਾਂ ਨੂੰ ਅਠਤਾਲੀ ਘੰਟਿਆਂ 'ਚ ਵਾਪਸ ਪਰਤਣ ਲਈ ਆਖਿਆ ਗਿਆ, ਤੇ ਜਿਹੜੇ ਭਾਰਤ ਵਾਲੇ ਭਾਰਤ ਦੇ ਗਏ ਹੋਏ ਨੇ ਉੱਧਰ ਉਹਨਾਂ ਨੂੰ ਵੀ ਕਿਹਾ ਗਿਆ। ਇਹਦੇ ਨਾਲ ਮਨਦੀਪ ਜੀ ਇਹ ਹੈ ਵੀ ਜਿਹੜੇ ਜਥੇ ਜਾਂਦੇ ਨੇ, ਆਪਾਂ ਨੇ ਦੇਖਿਆ ਨਾ ਕਿ ਚਾਰ ਵਾਰੀ ਜਥੇ ਜਾਂਦੇ ਨੇ ਪਾਕਿਸਤਾਨ ਨੂੰ, ਇੱਕ ਵਿਸਾਖੀ ਨੂੰ, ਇੱਕ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ, ਤੇ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ।
ਹੂੰ ਜੀ ਜੀ
ਚਾਰ ਵਾਰੀ ਜਥੇ ਜਿਹੜੇ ਪਾਕਿਸਤਾਨ ਜਾਂਦੇ ਨੇ ਸਾਡੇ ਇੱਥੋਂ। ਹੁਣ ਵੀ ਜਿਹੜੇ ਲਗਭਗ ਚਾਰ ਪੰਜ ਹਜ਼ਾਰ ਯਾਤਰੀ ਜਾ ਕੇ ਆਏ ਨੇ, ਥੋੜ੍ਹੇ ਦਿਨ ਪਹਿਲਾਂ ਵਾਪਸ ਆਏ ਨੇ ਉੱਨੀ ਤਰੀਕ ਨੂੰ।
ਬਿਲਕੁਲ ਜੀ।
ਜਦੋਂ ਹੁਣ ਅਜਿਹੇ ਸੰਬੰਧ ਬਣ ਗਏ ਤਾਂ ਉਹਨਾਂ ਜਥਿਆਂ 'ਤੇ ਵੀ ਪ੍ਰਭਾਵ ਪਊਗਾ। ਹੋ ਸਕਦਾ ਉਹ ਜਥੇ ਵੀ ਹੁਣ ਬੰਦ ਹੋ ਜਾਣ ਜਿਹੜੇ ਗੁਰਧਾਮਾਂ ਦੀ ਯਾਤਰਾ ਲਈ ਜਾਂਦੇ ਨੇ, ਉਹਦਾ ਉਹਦਾ ਨੁਕਸਾਨ ਵੀ ਪੰਜਾਬ ਨੂੰ ਝੱਲਣਾ ਪਊਗਾ।
ਹੂੰ ਬਿਲ
ਅਤੇ ਜਿਹੜਾ ਕੀਤਾ ਹੈ ਨਾ ਸਭ ਤੋਂ ਵੱਡਾ ਫੈਸਲਾ, ਜਿਹੜਾ ਸਿੰਧ ਸਿੰਧ ਜਲ ਸੰਧੀ ਰੋਕੀ ਹੈ, ਮੁਅੱਤਲ ਕਰਤੀ, ਉਹ ਬਹੁਤ ਵੱਡਾ ਫੈਸਲਾ ਹੈ।
ਜੀ।
ਜੇ ਪਾਣੀ ਰੁਕ ਗਿਆ ਨਾ ਮਨਦੀਪ ਜੀ, ਜਿਹੜਾ ਸਿੰਧ ਦਰਿਆ ਨੂੰ ਜਾਂਦਾ ਹੈ ਪੰਜਾਬ ਭਾਰਤ ਵਾਲੇ ਪਾਸੇ ਤੋਂ, ਕਹਿੰਦੇ ਇੱਕੀ ਕਰੋੜ ਦੇ ਕਰੀਬ ਪਾਕਿਸਤਾਨ ਦੀ ਵਸੋਂ ਖੇਤੀ ਲਈ, ਪੀਣ ਲਈ ਜਾਂ ਹੋਰ ਧੰਦਿਆਂ ਲਈ ਉਸ ਪਾਣੀ ਦੀ ਵਰਤੋਂ ਕਰਦੀ ਹੈ, ਘੱਟੋ ਘੱਟ ਇੱਕੀ ਕਰੋੜ, ਵੀਹ ਇੱਕੀ ਕਰੋੜ।
ਜੀ ਹੂੰ
ਤੇ ਹੁਣ ਤੁਸੀਂ ਦੇਖ ਲਓ ਵੀ ਜਦੋਂ ਉਹ ਲੋਕ ਪਾਣੀ ਤੋਂ ਵਾਂਝੇ ਹੋ ਜਾਣਗੇ ਫਿਰ ਉਹ ਰੌਲਾ ਤਾਂ ਜ਼ਰੂਰ ਪਾਉਣਗੇ। ਜੇ ਹੋਰ ਨਹੀਂ ਤਾਂ ਘੱਟੋ ਘੱਟ ਆਪਣੇ ਦੇਸ਼ ਨੂੰ ਉਹ ਨੀਤੀ ਬਦਲਣ ਲਈ ਤਾਂ ਮਜਬੂਰ ਤਾਂ ਕਰਨਗੇ ਨਾ ਵੀ ਦਹਿਸ਼ਤਗਰਦਾਂ ਖਿਲਾਫ ਤੁਹਾਡੀ ਜਿਹੜੀ ਨੀਤੀ ਹੈ, ਤੁਸੀਂ ਜਿਵੇਂ ਉਹਨਾਂ ਨੂੰ ਸਹਿ ਦਿੰਦੇ ਹੋ, ਉਤਸ਼ਾਹ ਕਰਦੇ ਹੋ, ਜਿਵੇਂ ਭਾਰਤ ਦੇ ਖਿਲਾਫ ਉੱਥੋਂ ਦਾ ਮੀਡੀਆ ਪ੍ਰਚਾਰ ਕਰਦਾ ਹੈ, ਮੈਨੂੰ ਲੱਗਦਾ ਵੀ ਇਹਦੇ ਨਾਲ ਜਿਹੜਾ ਇਹ ਫੈਸਲਾ ਹੈ ਬਹੁਤ ਵੱਡਾ ਫੈਸਲਾ ਹੈ।
ਬਿਲਕੁਲ ਜੀ। ਬਿਲਕੁਲ ਜੀ।
ਤੇ ਇੱਕ ਜਿਹੜੇ ਭਾਰਤ ਦੇ ਹਾਈ ਕਮਿਸ਼ਨਰ ਨੇ, ਉਹਨਾਂ ਨੂੰ ਵੀ ਭਾਰਤੀ ਜਿਹੜਾ ਪਾਕਿਸਤਾਨ 'ਚ ਇਹਨਾਂ ਦੇ ਬੈਠੇ ਨੇ, ਉਹਨਾਂ ਨੂੰ ਵੀ ਵਾਪਸ ਬੁਲਾ ਲਿਆ ਗਿਆ। ਕੁਛ ਜਿਹੜੇ ਜਿਵੇਂ ਪਚਵੰਜਾ ਮੁਲਾਜ਼ਮ ਸੀ ਪਹਿਲਾਂ, ਉਹਨਾਂ 'ਚ ਕਟੌਤੀ ਕਰਕੇ ਤੀਹ ਕਰਤੇ, ਪੱਚੀ ਘੱਟ ਕਰਤੇ। ਸੋ ਬਹੁਤ ਸਾਰੇ ਫੈਸਲੇ ਜਿਹੜੇ ਕੱਲ੍ਹ ਇਹ ਲਏ ਗਏ ਨੇ ਤੇ ਕਿਹਾ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ ਕਿ ਦਹਿਸ਼ਤੀ ਹਮਲੇ ਦਾ ਮੂੰਹ ਤੋੜਵਾਂ ਜਵਾਬ ਹੈ ਇੱਕ ਕਿਸਮ ਦਾ, ਤੇ ਠੀਕ ਹੈ ਹਰੇਕ ਜਵਾਬ ਗੋਲੀ ਨਾਲ ਨਹੀਂ ਦਿੱਤਾ ਜਾਂਦਾ। ਹਾਲਾਂਕਿ ਜਿਹੜੇ ਅੱਤਵਾਦੀ ਨੇ, ਉਹਨਾਂ ਦੇ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੇ ਛੱਬੀ ਸੈਲਾਨੀਆਂ ਦੀ ਜਿਨ੍ਹਾਂ ਨੇ ਜਾਨ ਲਈ ਹੈ, ਉਹਨਾਂ ਚੋਂ ਤਿੰਨ ਸ਼ੱਕੀਆਂ ਦੇ ਸਕੈਚ ਵੀ ਜਾਰੀ ਕੀਤੇ ਨੇ ਕੱਲ੍ਹ ਜਿਹੜੀ ਹੈਗੇ ਸਰਕਾਰ ਨੇ।
ਜੀ
ਤੇ ਇਸੇ ਤਰ੍ਹਾਂ ਅੱਜ ਸਰਵ ਪਾਰਟੀ ਮੀਟਿੰਗ ਵੀ ਹੋਣੀ ਹੈ ਇਸ ਮਾਮਲੇ ਨੂੰ ਲੈ ਕੇ। ਕੱਲ੍ਹ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਸੀ ਪ੍ਰਧਾਨ ਮੰਤਰੀ ਦੀ ਅਗਵਾਈ 'ਚ, ਜਿਹਦੇ 'ਚ ਜਿਹੜੇ ਸੁਰੱਖਿਆ ਸਲਾਹਕਾਰ ਨੇ ਸਾਡੇ ਦੇਸ਼ ਦੇ, ਉਹ ਵੀ ਸ਼ਾਮਲ ਹੋਏ ਸੀ।
ਜੀ।
ਤੇ ਅੱਜ ਜਿਹੜੀ ਸਰਵ ਪਾਰਟੀ ਮੀਟਿੰਗ ਵੀ ਹੋ ਰਹੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਇਸ ਵੇਲੇ ਇਸ ਮਾਮਲੇ ਲਈ ਸਰਕਾਰ ਦੀ ਪਿੱਠ ਦੇ ਪਿੱਛੇ ਨੇ।
ਹੂੰ।
ਕਾਂਗਰਸ ਜਿਹੜੀ ਵਿਰੋਧੀ ਧਿਰ ਹੈ, ਖੜਗੇ ਵਿਰੋਧੀ ਧਿਰ ਦੇ ਜਿਹੜੇ ਵੱਡੇ ਆਗੂ ਨੇ, ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਕਹਿ ਦਿਆ ਕਿ ਅਸੀਂ ਸਰਕਾਰ ਦੇ ਨਾਲ ਹਾਂ।
ਬਿਲਕੁਲ ਜੀ। ਹੂੰ।
ਤੇ ਅੱਜ ਜਿਹੜੀ ਸਰਵ ਪਾਰਟੀ ਮੀਟਿੰਗ ਹੈ, ਇੱਕ ਤਾਂ ਸਾਰੀ ਜਾਣਕਾਰੀ ਦਊਗੀ ਵਿਰੋਧੀ ਧਿਰ ਦੇ ਆਗੂਆਂ ਨੂੰ ਸਰਕਾਰ ਵੀ ਭਾਈ ਇਹ ਕੁਛ ਹੋਇਆ, ਕਿਉਂਕਿ ਸਰਕਾਰ ਕੋਲੇ ਬਹੁਤ ਸਾਰੇ ਅਪਡੇਟ ਹੁੰਦੇ ਨੇ ਵੀ ਕੀ ਕਿਹਨੇ ਘਟਨਾ ਨੂੰ ਅੰਜਾਮ ਦਿੱਤਾ, ਕੀ ਹੋਇਆ ਕੀ ਨਹੀਂ ਹੋਇਆ, ਉਹ ਜਨਤਕ ਨਹੀਂ ਕੀਤੇ ਜਾ ਸਕਦੇ। ਕਈ ਵਾਰ ਉਹ ਸਰਵ ਪਾਰਟੀ ਮੀਟਿੰਗ 'ਚ ਜ਼ਰੂਰ ਵਿਰੋਧੀ ਪਾਰਟੀਆਂ ਨੂੰ ਦੱਸੇ ਜਾਣਗੇ, ਪਰ ਉਹਨੂੰ ਮੀਡੀਆ ਲਈ ਜਾਰੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਦੇ ਲਈ ਫਿਰ ਉਹ ਨੁਕਸਾਨਦਾਇਕ ਰਹਿੰਦੇ ਨੇ। ਤੇ ਜਿਹੜਾ ਅਪਡੇਟ ਹੁੰਦੀ ਹੈ, ਜਿਹੜੀ ਖੁਫੀਆ ਜਾਣਕਾਰੀ ਹੁੰਦੀ ਹੈ, ਉਹ ਕਈ ਵਾਰ ਪਿੱਛੇ ਹਟ ਜਾਂਦੀ ਹੈ, ਉਹ ਉਹਦੇ ਲੀਕ ਹੋ ਜਾਂਦੀ ਹੈ, ਉਹਦੇ ਨਾਲ ਫਿਰ ਜਿਹੜੇ ਵਿਰੋਧੀ ਨੇ ਉਹ ਸਤਰਕ ਹੋ ਜਾਂਦੇ ਨੇ।
ਜੀ।
ਸੋ ਇਸ ਕਰਕੇ ਜਿਹੜੀ ਪਹਿਲਗਾਮ ਦੀ ਘਟਨਾ, ਉਹਦੇ ਲਈ ਜੋ ਸਰਕਾਰ ਨੇ ਕਦਮ ਚੁੱਕੇ ਨੇ, ਮੈਨੂੰ ਲੱਗਦਾ ਸੈਂਟ ਕੇਂਦਰ ਸਰਕਾਰ ਨੇ ਜਿਹੜੇ ਕਦਮ ਚੁੱਕੇ ਨੇ ਬਿਲਕੁਲ ਠੀਕ ਨੇ, ਢੁਕਵੇਂ ਨੇ, ਚੁੱਕਣੇ ਚਾਹੀਦੇ ਸੀ।
ਹੂੰ। ਜੀ। ਜੀ।
ਪਰ ਨਾਲ ਦੀ ਨਾਲ ਜਿਹੜਾ ਇਹਨਾਂ ਹਮਲਿਆਂ ਨੂੰ ਭਵਿੱਖ 'ਚ ਅਜਿਹੇ ਹਮਲੇ ਨਾ ਹੋਣ, ਉਹਨਾਂ ਨੂੰ ਰੋਕਣ ਲਈ ਵੀ ਕੋਈ, ਹਾਲਾਂਕਿ ਲਗਾਤਾਰ ਇਹ ਕਿਹਾ ਜਾ ਰਿਹਾ, ਜਿਸ ਜਦੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਸੀ ਜੰਮੂ ਤੇ ਕਸ਼ਮੀਰ 'ਚ ਮਨਦੀਪ ਜੀ, ਉਦੋਂ ਵੀ ਕਿਹਾ ਗਿਆ ਸੀ, ਦਾਅਵਾ ਕੀਤਾ ਗਿਆ ਸੀ ਕਿ ਹੁਣ ਇੱਥੇ ਦਹਿਸ਼ਤੀ ਹਮਲੇ ਨਹੀਂ ਹੋਣਗੇ, ਪਰ ਇਸ ਦੇ ਬਾਵਜੂਦ ਇਹ ਬਰਕਰਾਰ ਨਹੀਂ।
ਹੂੰ। ਜੀ।
ਸੋ ਕੋਈ ਸਰਕਾਰ ਨੂੰ ਆਪਣੀ ਜਿਹੜੀ ਨੀਤੀ ਹੈ, ਕੋਈ ਹੋਰ ਨਵੀਂ ਢੁਕਵੀਂ ਨੀਤੀ ਤੈਅ ਕਰਨੀ ਪਊਗੀ ਕਿ ਜੇ ਕਿਤੇ ਕੋਈ ਕੋਤਾਹੀ ਕਿਸੇ ਨੇ ਵਰਤੀ ਹੈ ਇੱਥੇ ਸੁਰੱਖਿਆ ਪੱਖੋਂ, ਪਹਿਲਗਾਮ ਤੇ ਇੰਨੇ ਸੈਲਾਨੀ ਉੱਥੇ ਗਏ ਹੋਏ ਸੀ ਦੇਸ਼ ਭਰ ਤੋਂ, ਜੇ ਸਰਕਾਰ ਨੂੰ ਜਦੋਂ ਹੁਣ ਜਾਂਚਾਂ ਹੋਣਗੀਆਂ, ਪੜਤਾਲ ਹੋਊਗੀ, ਜੇ ਕਿਤੇ ਨਜ਼ਰ ਆਇਆ ਕਿ ਕਿਸੇ ਦੀ ਇਹ ਹੈਗੀ ਸੀ ਕੁਤਾਹੀ, ਕਿਸੇ ਦੀ ਅਣਗਹਿਲੀ ਹੈਗੀ ਸੀ ਇਸ ਮਾਮਲੇ 'ਚ, ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਦੇਖੋ ਜਾਨਾਂ ਬਹੁਤ ਕੀਮਤੀ ਨੇ, ਜਿਹਦੀ ਕੋਈ ਕੀਮਤ ਨਹੀਂ ਹੈ, ਤੇ ਖਾਸ ਕਰਕੇ ਜਿਹੜੀਆਂ ਜਾਨਾਂ ਗਈਆਂ ਨੇ ਤਾਂ ਬਹੁਤ ਜ਼ਿਆਦਾ ਕੀਮਤੀ ਜਾਨਾਂ ਸੀ,
ਜੀ। ਜੀ। ਹੂੰ। ਬਿਲਕੁਲ ਜੀ। ਜੀ।
ਜਿਨ੍ਹਾਂ ਲਈ ਦੇਸ਼ ਰੋ ਰਿਹਾ ਹੈ, ਜਿਨ੍ਹਾਂ ਲਈ ਸਾਰਾ ਸੰਸਾਰ, ਜਿਨ੍ਹਾਂ ਲਈ ਹੰਝੂ ਵਹਾ ਰਿਹਾ ਹੈ, ਜਿਨ੍ਹਾਂ ਲਈ ਹਰ ਕੋਈ ਸ਼ਰਧਾਂਜਲੀ ਭੇਂਟ ਕਰ ਰਿਹਾ ਆਪੋ ਆਪਣੇ ਢੰਗ ਨਾਲ। ਸੋ ਇਹਨਾਂ ਜਾਨਾਂ ਲਈ ਜੇ ਜਿਹੜੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਤਾਂ ਸਬਕ ਸਿਖਾਉਣਾ ਹੀ ਚਾਹੀਦਾ ਸਰਕਾਰ ਨੂੰ।
ਹੂੰ।
ਪਰ ਜੇ ਕੋਈ ਕਿਸੇ ਦੀ ਕਿਤੇ ਕਿਸੇ ਪੱਧਰ ਤੇ ਵੀ ਕਿਸੇ ਨੇ ਕੁਤਾਹੀ ਵਰਤੀ ਹੈ, ਇਸ ਭਾਵੇਂ ਸੁਰੱਖਿਆ ਪੱਖੋਂ ਹੋਵੇ, ਭਾਵੇਂ ਕਿਸੇ ਹੋਰ ਢੰਗ ਤੋਂ ਹੋਵੇ, ਤਾਂ ਉਹਨਾਂ ਨੂੰ ਉਹਨਾਂ ਲੋਕਾਂ ਨੂੰ ਵੀ ਜ਼ਰੂਰ ਸਖਤ ਉਹਨਾਂ ਵਿਰੁੱਧ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜੀ
ਜੀ। ਤੇ ਚੀਮਾ ਸਾਹਿਬ, ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਉੱਤੇ ਤੁਸੀਂ ਇਸ ਹਮਲੇ ਦਾ ਕੀ ਅਸਰ ਦੇਖਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਜੋ ਹਾਲਾਤ ਬਣੇ ਹੋਏ ਨੇ, ਵਿਰੋਧੀ ਧਿਰ ਜਿਸ ਤਰ੍ਹਾਂ ਸਵਾਲ ਚੁੱਕ ਰਹੀ ਸੀ, ਜਿਸ ਤਰ੍ਹਾਂ ਕਈ ਥਾਵਾਂ ਦੇ ਉੱਤੇ ਧਮਾਕੇ ਵੀ ਹੋਏ ਸੀ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਵੀ ਜਿਸ ਤਰ੍ਹਾਂ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਜੋ ਕੋਈ ਪਿਛਲੇ ਚੱਲਦਾ ਰਿਹਾ, ਕਿਤੇ ਨਾ ਕਿਤੇ ਹੁਣ ਪੰਜਾਬ ਦੇ ਵਿੱਚ ਵੀ ਰੈੱਡ ਅਲਰਟ ਹੈ ਜਿਹੜਾ ਉਹ ਸਰਕਾਰ ਸੁਚੇਤ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਦੇਖੋ ਮਨਦੀਪ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੱਲ੍ਹ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਹੈ।
ਜੀ।
ਇੱਕ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਜੰਮੂ ਕਸ਼ਮੀਰ ਦੀ ਸਰਕਾਰ ਦੇ ਸੰਪਰਕ ਵਿੱਚ ਹਾਂ, ਅਸੀਂ ਵੀ ਕਸ਼ਮੀਰ ਘਾਟੀ 'ਚ ਜਿਹੜੇ ਪੰਜਾਬੀ ਫਸੇ ਹੋਏ ਨੇ ਉਹਨਾਂ ਨੂੰ ਸੁਰੱਖਿਅਤ ਵਾਪਸ ਲਿਆਉਣ ਲਈ ਯਤਨ ਕਰ ਰਹੇ, ਕਿਉਂਕਿ ਬਹੁਤ ਸਾਰੇ ਜਿਹੜੇ ਸੈਲਾਨੀ ਨੇ ਉੱਥੇ ਹੁਣ ਕੋਈ ਸੜਕਾਂ ਦਾ ਸੰਪਰਕ ਟੁੱਟਿਆ ਹੋਇਆ ਹੈ, ਹਵਾਈ ਅੱਡੇ ਤੱਕ ਵੀ ਨਹੀਂ ਪਹੁੰਚ ਰਹੇ ਸੈਲਾਨੀ।
ਹੂੰ।
ਹਾਲਾਂਕਿ ਉਦੋਂ ਤੇ ਉੱਥੋਂ ਦੇ ਬਹੁਤ ਸਾਰੇ ਆਟੋਆਂ ਵਾਲਿਆਂ ਨੇ, ਟੈਕਸੀਆਂ ਵਾਲਿਆਂ ਨੇ ਫਰੀ ਲਾਤੇ ਏਅਰਪੋਰਟਾਂ ਤੱਕ ਸੈਲਾਨੀਆਂ ਨੂੰ ਪਹੁੰਚਾਉਣ ਲਈ ਆਪੋ ਆਪਣੇ, ਬਹੁਤ ਵੱਡੀ ਗੱਲ ਹੈ ਉਹਨਾਂ ਦੀ। ਪਰ ਇਸ ਦੇ ਬਾਵਜੂਦ ਵੀ ਜਿਹੜੇ ਫਸੇ ਹੋਏ ਨੇ ਹਾਲੇ ਵੀ, ਸਰਕਾਰ bhagwant mann ਨੇ ਕਿਹਾ ਕਿ ਅਸੀਂ ਉਹਨਾਂ ਦੀ ਸੁਰੱਖਿਅਤ ਵਾਪਸੀ ਯਕੀਨੀ ਬਣਾ ਰਹੇ ਹਾਂ, ਨੰਬਰ ਇੱਕ।
ਜੀ।
ਨੰਬਰ ਦੋ ਇਹ ਹੈ ਕਿ ਜਿਹੜਾ ਪੰਜਾਬ ਹੈ ਦੇਵ ਜੀ, ਬਿਲਕੁਲ ਸਰਹੱਦੀ ਸੂਬਾ ਹੈ, ਤੇ ਇੱਥੇ ਵੀ ਸਮੇਂ-ਸਮੇਂ ਸਿਰ ਆਪਾਂ ਦੇਖਿਆ ਕਿ ਆਪਣਾ ਗੁਆਂਢੀ ਜਿਹੜਾ ਦੇਸ਼ ਹੈ ਉਹ ਕਿੰਨੀ ਕੋਸ਼ਿਸ਼ ਕਰਦਾ ਰਿਹਾ ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਅੱਗ ਲਾਉਣ ਲਈ।
ਬਿਲਕੁਲ ਜੀ।
ਹੁਣ ਵੀ ਡਰੋਨਾਂ ਰਾਹੀਂ ਕਿੰਨੇ ਕਦੇ ਨਸ਼ੇ ਦੇ ਪੈਕਟ ਸੁੱਟੇ ਜਾਂਦੇ ਨੇ, ਕਦੇ ਅਸਲਾ ਸੁੱਟਿਆ ਜਾਂਦਾ ਹੈ, ਕਦੇ ਧਮਾਕੇ ਕਰਾਏ ਜਾਂਦੇ ਨੇ, ਕਦੇ ਬੰਬ ਚੱਲਦੇ ਨੇ, ਬਹੁਤ ਕੁਝ ਹੁੰਦਾ ਹੈ ਜਿਹਦੀ ਜਿਹਦੀ ਉਹ ਕਈ ਵਾਰੀ ਜ਼ਿੰਮੇਵਾਰੀਆਂ ਵੀ ਲੈਂਦੀਆਂ ਨੇ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਬੈਠੀਆਂ ਜਥੇਬੰਦੀਆਂ ਹੁੰਦੀਆਂ ਨੇ।
ਬਿਲਕੁਲ ਜੀ। ਹੂੰ।
ਸੋ ਇਸ ਕਰਕੇ ਹੁਣ ਜਦੋਂ ਪਹਿਲਗਾਮ 'ਚ ਘਟਨਾ ਵਾਪਰੀ ਹੈ ਤਾਂ ਪੰਜਾਬ 'ਚ ਰੈੱਡ ਅਲਰਟ ਜਾਰੀ ਹੋ ਚੁੱਕਾ ਹੈ, ਤੇ ਬਿਲਕੁਲ ਇਹ ਠੀਕ ਸਮੇਂ ਤੇ ਸਹੀ ਸਮੇਂ ਤੇ ਚੁੱਕਿਆ ਹੋਇਆ ਸਰਕਾਰ ਦਾ ਸਹੀ ਕਦਮ ਹੈ, ਕਿਉਂਕਿ ਮੁੱਖ ਮੰਤਰੀ ਨੇ ਕੱਲ੍ਹ ਉੱਚ ਪੱਧਰੀ ਸੁਰੱਖਿਆ ਦੀ ਮੀਟ ਸੁਰੱਖਿਆ ਮੀਟਿੰਗ ਕੀਤੀ ਹੈ, ਜਿਹਦੇ 'ਚ ਡੀ ਜੀ ਪੀ ਵੀ ਸ਼ਾਮਲ ਹੋਏ ਨੇ, ਜਿਹਦੇ 'ਚ ਜਿਹੜੇ ਹੈਗੇ ਨੇ ਪੰਜਾਬ ਦੇ ਮੁੱਖ ਸਕੱਤਰ ਵੀ ਸ਼ਾਮਲ ਹੋਏ ਨੇ।
ਜੀ।
ਸਰਹੱਦਾਂ ਤੋਂ ਸੀਲ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਜਿਹੜੀ ਸੈਰ ਸਪਾਟੇ ਵਾਲੀਆਂ ਥਾਵਾਂ, ਕਿਉਂਕਿ ਪੰਜਾਬ 'ਚ ਵੀ ਬਹੁਤ ਥਾਵਾਂ ਨੇ ਸੈਰ ਸਪਾਟੇ ਵਾਲੀਆਂ, ਉਹਨਾਂ ਦੀ ਸੁਰੱਖਿਆ ਵੀ ਵਧਾਈ ਗਈ ਹੈ, ਤੇ ਖਾਸ ਕਰਕੇ ਸਰਹੱਦ ਦੇ ਨੇੜੇ ਗਸ਼ਤ, ਜੰਮੂ ਕਸ਼ਮੀਰ ਨਾਲ ਲੱਗਦੀ ਜਿਹੜੀਆਂ ਸਰਹੱਦ ਹੈ ਉੱਥੇ ਵੀ ਗਸ਼ਤ ਵਧਾਈ ਵਧਾਈ ਗਈ ਹੈ। ਤਾਂ ਸਰਕਾਰ ਇਸ ਮਾਮਲੇ ਨੂੰ ਪੂਰਾ ਬੜੀ ਗੰਭੀਰਤਾ ਨਾਲ ਲੈ ਰਹੀ ਹੈ ਤੇ ਲੈਣਾ ਵੀ ਬਣਦਾ। ਦੇਖੋ, ਸੁਰੱਖਿਆ, ਨਾਗਰਿਕਾਂ ਦੀ ਸੁਰੱਖਿਆ ਕਰਨਾ ਹਰ ਸਰਕਾਰ ਦਾ ਫਰਜ਼ ਹੁੰਦਾ ਹੈ ਤੇ ਸਰਕਾਰ ਨੂੰ ਆਪਣਾ ਫਰਜ਼ ਨਿਭਾਉਣ ਲਈ ਉਹਨਾਂ ਦੀ ਵਚਨਬੱਧਤਾ ਹੁੰਦੀ ਹੈ ਤੇ ਨਿਭਾਉਂਦੀਆਂ ਵੀ ਨੇ ਸਰਕਾਰਾਂ। ਠੀਕ ਹੈ ਕਿ ਇਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਜਿਹੜੀਆਂ ਹੁਣ ਘਟਨਾਵਾਂ ਪਹਿਲਗਾਮ 'ਚ ਵਾਪਰੀ ਹੈ, ਹੋਰ ਕਿਤੇ ਵਾਪਰ ਜਾਂਦੀ ਹੈ, ਪਰ ਤਾਂ ਵੀ ਸਰਕਾਰਾਂ ਕੋਸ਼ਿਸ਼ ਕਰਦੀਆਂ ਨੇ ਕਿ ਨਾ ਵਾਪਰਨ ਅਜਿਹੀਆਂ ਘਟਨਾਵਾਂ।
ਬਿਲਕੁਲ ਜੀ।
ਇਸ ਕਰਕੇ ਬਹੁਤ ਜ਼ਰੂਰੀ ਹੈ ਪੰਜਾਬ ਨੂੰ ਸਤਰਕ ਰਹਿਣਾ, ਹਰ ਪੰਜਾਬੀ ਨੂੰ ਵੀ ਸਤਰਕ ਰਹਿਣਾ ਜ਼ਰੂਰੀ ਹੈ। ਜੇ ਕਿਸੇ ਵੀ ਪੰਜਾਬ ਦੇ ਕਿਸੇ ਵਸਨੀਕ ਨੂੰ, ਕਿਸੇ ਨਾਗਰਿਕ ਨੂੰ ਕਿਤੇ ਲੱਗਦਾ ਹੈ ਵੀ ਕੋਈ ਇੱਥੇ ਕੋਈ ਸ਼ੱਕੀ ਵਿਅਕਤੀ ਘੁੰਮਦਾ ਨਜ਼ਰ ਆਉਂਦਾ ਹੈ, ਕੋਈ ਸ਼ੱਕੀ ਵਸਤੂ ਪਈ ਕਿਤੇ ਨਜ਼ਰ ਆਉਂਦੀ ਹੈ ਕਿਤੇ ਪਬਲਿਕ ਪਲੇਸ 'ਤੇ, ਤਾਂ ਉਹਦੀ ਜਾਣਕਾਰੀ ਜ਼ਰੂਰ ਪੁਲਿਸ ਨਾਲ ਸਾਂਝੀ ਕਰਨੀ ਚਾਹੀਦੀ ਹੈ। ਸਾਡਾ ਸਾਰਿਆਂ ਦਾ ਜਿਹੜਾ ਹੈਗਾ, ਸਾਡੇ ਨਾਗਰਿਕਾਂ ਦਾ ਫਰਜ਼ ਵੀ ਬਣਦਾ।
ਜੀ ਬਿਲਕੁਲ। ਚੀਮਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।